ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਸੰਸਦ ਮੈਂਬਰ Charanjit Singh Channi ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਬੇਬਾਕ ਬੋਲ ਅਕਸਰ ਹੀ ਉਹਨਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਕੇ ਖੜਾ ਕਰ ਦਿੰਦੇ ਨੇ। ਬੀਤੇ ਦਿਨੀ ਗਿੱਦੜਬਾਹਾ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਤੇ ਤੰਜ ਵਿਰੋਧੀਆਂ ਦੇ ਵੱਲੋਂ ਕੱਸੇ ਜਾ ਰਹੇ ਨੇ। ਤਾਜ਼ਾ ਬਿਆਨ ਜੋ ਸਾਹਮਣੇ ਆਇਆ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਸਾਹਮਣੇ ਆਇਆ ਹੈ, ਜਿਸ ਦੇ ਬਾਬਤ ਉਹਨਾਂ ਨੇ ਕਿਹਾ ਕਿ Charanjit Singh Channi ਨੂੰ ਵਾਰ-ਵਾਰ ਮਾਫੀ ਮੰਗਣ ਦੀ ਬਜਾਏ ਆਪਣੀ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਹੀ ਕੁਲਦੀਪ ਸਿੰਘ ਧਾਲੀਵਾਲ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਸਰ, ਚੰਨੀ ਹੋਣਾਂ ਦੇ ਚੁਟਕਲੇ ਅੱਗੇ ਵੀ ਕਈ ਆਏ ਆ। ਪੰਜਾਬ ਦੀ ਮੈਂ ਸਮਝੂੰਗਾ ਕਿ ਜਿਹੜੀ ਸਿਆਸਤ ਹੈ ਉਹਦਾ ਦੁਖਾਂਤ ਹੀ ਆ ਕਿ ਇੱਦਾਂ ਦੇ ਲੋਕ ਵੀ ਸਾਡੇ ਲੀਡਰ ਨੇ ਤੇ ਇੱਦਾਂ ਦੇ ਲੋਕ ਪੰਜਾਬ ਦੇ ਮੁੱਖ ਮੰਤਰੀ ਰਹੇ, ਜਿਨ੍ਹਾਂ ਨੂੰ ਤਮੀਜ਼ ਹੀ ਨਹੀਂ ਗੀ ਕਿ ਔਰਤਾਂ ਦੇ ਸਾਹਮਣੇ ਕੀ ਗੱਲ ਕਰਨੀ ਹੈ, ਕੀ ਨਹੀਂ ਕਰਨੀ। ਪਹਿਲਾਂ ਯਾਰ ਤੁਸੀਂ ਜੋ ਮਰਜ਼ੀ ਬੋਲ ਦਿੰਦੇ ਹੋ, ਮੁੜ ਕੇ ਮਾਫੀਆਂ ਮੰਗਦੇ ਹੋ। ਕਿੰਨੀ ਵਾਰ ਉਹਨਾਂ ਨੇ ਮਾਫੀ ਮੰਗ ਲਈ ਆ। ਮੈਨੂੰ ਸਵੇਰੇ ਮੀਡੀਆ ਨੇ ਅੰਮ੍ਰਿਤਸਰ ਪੁੱਛਿਆ, ਮੈਂ ਕਿਹਾ ਯਾਰ ਛੱਡੋ, ਇਹਦੇ ਬਾਰੇ ਕੀ ਕਹਿਣਾ। ਜਿੰਨਾ ਬੰਦੇ ਨੂੰ ਅਕਲ ਹੀ ਨਹੀਂ ਕਿ ਧੀਆਂ ਭੈਣਾਂ ਕੀ ਨੇ ਸਾਡੀਆਂ। ਤੁਸੀਂ ਹਰ ਗੱਲ ਦਾ ਚੁਟਕਲਾ ਤੁਸੀਂ ਉੱਥੇ ਸੁਣਾਉਣਾ ਯਾਰ, ਸਾਰਾ ਸੰਸਾਰ ਤੁਹਾਨੂੰ ਵੇਖਣ ਡਿਆ। ਤੁਸੀਂ ਔਰਤਾਂ ਬਾਰੇ ਡਬਲ ਗੱਲ ਕੀਤੀ ਹੈ ਉਹਨਾਂ ਨੇ, ਹਾਲੇ ਦੂਜੀ ਗੱਲ ਨੂੰ ਇੰਨਾ ਹਾਈਲਾਈਟ ਨਹੀਂ ਕੀਤਾ। ਉਹ ਬੜੀ ਸੀਰੀਅਸ ਗੱਲ ਆ, ਉਹ 'ਚ ਵੀ ਉਹਨਾਂ ਜਾਤ ਪਾਤ ਕੀਤੀ ਆ। ਉਹ ਮਤਲਬ ਉਹਨਾਂ ਨੂੰ ਕਰਨੀ ਨਹੀਂ ਚਾਹੀਦੀ ਇੱਦਾਂ ਦੀ ਗੱਲ, ਜਾਤ ਪਾਤ ਵਾਲੀ ਤੇ ਔਰਤਾਂ ਵਾਲੀ। ਮੈਂ ਉਹਨਾਂ ਦੇ ਬਿਆਨ ਦਾ ਜਿਹੜਾ ਨਿੰਦਾ ਕਰਦਾ। ਠੀਕ ਹੈ, ਉਹਨਾਂ ਮਾਫੀ ਮੰਗ ਲਈ ਆ ਤੇ ਚੰਗਾ, ਪਰ ਮੈਂ ਸਮਝਦਾ ਕਿ ਉਹ ਥੋੜ੍ਹਾ ਜਿਹਾ ਸੋਚਿਆ ਕਰਨ ਤੇ ਆਪਣੇ ਜ਼ਬਾਨ ਤੇ ਥੋੜ੍ਹਾ ਜਿਹਾ ਉਹ ਕੰਟਰੋਲ ਰੱਖਣ। ਬੜੀ ਜ਼ਿੰਮੇਵਾਰ ਸੀਟ ਤੇ ਰਹੇ ਆ, ਉਹ ਸਾਬਕਾ ਮੁੱਖ ਮੰਤਰੀ ਰਹੇ ਆ, ਹੁਣ ਉਹ ਐਮਪੀ ਨੇ, ਤੇ ਇੱਦਾਂ ਬਾਰ-ਬਾਰ ਮਾਫੀ ਮੰਗਣੀ ਚੰਗਾ ਨਹੀਂ ਲੱਗਦਾ।
ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਰਮਦਾਸ ਵਿਖੇ ਬਾਬਾ ਬੁੱਢਾ ਜੀ ਵਿਖੇ ਸੈਕੰਡਰੀ ਸਕੂਲ ਰਮਦਾਸ ਵਿਖੇ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਕੀਤੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਪਹੁੰਚੇ ਸਨ।
ਅੱਜ ਰਮਦਾਸ ਦੇ ਵਿੱਚ ਬਾਬਾ ਬੁੱਢਾ ਜੀ ਦੀ ਯਾਦ ਵਿੱਚ ਬਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਸਾਡੀ ਮੈਨੇਜ ਕਮੇਟੀ ਨੇ ਤੇ ਸਕੂਲ ਦੇ ਟੀਚਰ ਸਾਹਿਬਾਨਾਂ ਨੇ ਬਹੁਤ ਵਧੀਆ ਫੰਕਸ਼ਨ ਕੀਤਾ। ਅਸੀਂ ਕਰੀਬ 30 ਲੱਖ ਦੇ ਕੰਮ ਜਿਹੜੇ ਆ ਹੁਣ ਤੱਕ ਸਕੂਲ ਦੇ ਕੀਤੇ, ਇਹਦੀ ਡਿਵੈਲਪਮੈਂਟ ਦੇ। ਇਹਦਾ ਬਹੁਤ ਕੰਮ ਹੋਣ ਵਾਲਾ ਸੀਗਾ। ਮੇਰੇ ਮਨ ਦੇ ਵਿੱਚ ਹੈ ਕਿ ਬਾਬਾ ਬੁੱਢਾ ਜੀ ਸਾਡੇ ਸਿੱਖ ਧਰਮ ਦੀ ਬਹੁਤ ਵੱਡੀ ਹਸਤੀ ਹੈ। ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਸਕੂਲ ਹੈ, ਇਹ ਬਹੁਤ ਵਧੀਆ ਹੋਣਾ ਚਾਹੀਦਾ। ਔਰ ਆਪਾਂ ਕੋਸ਼ਿਸ਼ ਕਰਾਂਗੇ ਕਿ ਅਜਨਾਲੇ ਦਾ ਸਭ ਤੋਂ ਵਧੀਆ ਸਕੂਲ ਬਣੇ। ਔਰ ਜਿੱਥੇ ਹੁਣ ਆਪਾਂ ਖੜ੍ਹੇ ਹਾਂ, ਇੱਥੇ ਜਲਦੀ ਆਪਾਂ ਡਿਜੀਟਲ ਲਾਇਬ੍ਰੇਰੀ ਜਿਹੜੀ ਇੱਥੇ ਪੜ੍ਹਦੇ ਗਰੀਬ ਬੱਚਿਆਂ ਦੇ ਕੰਮ ਆਵੇ, ਜਿਹੜਾ ਸਿਲੇਬਸ ਆ, ਜੇ ਕੋਈ ਬੱਚਾ ਕਿਤਾਬਾਂ ਨਹੀਂ ਲੈ ਸਕਦਾ, ਉਹ ਲਾਇਬ੍ਰੇਰੀ ਦੇ ਸਹਾਰੇ ਦੇ ਨਾਲ ਆਪਣੀ ਐਜੂਕੇਸ਼ਨ ਕਰ ਸਕੇ। ਜਿੱਦਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਵੀ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਲਾਇਬ੍ਰੇਰੀਆਂ ਨੇ ਜਿੱਥੇ ਬੱਚੇ ਜਾ ਕੇ ਪੜ੍ਹਦੇ ਆ। ਔਰ ਇਹ ਨਹੀਂ ਕਿ ਲਾਇਬ੍ਰੇਰੀ ਪੜ੍ਹਾਈ ਵਾਸਤੇ, ਅਸੀਂ ਜਿਹੜਾ ਸਿੱਖ ਇਤਿਹਾਸ ਹੈ, ਸਾਡਾ ਪੰਜਾਬ ਦਾ ਇਤਿਹਾਸ ਹੈ, ਸਾਡੇ ਦੇਸ਼ ਦਾ ਜਿਹੜਾ ਇਤਿਹਾਸ ਹੈ, ਉਹ ਵੀ ਵਿੱਚ ਅਸੀਂ ਰੱਖਾਂਗੇ। ਪਰ ਮੈਂ ਸਮਝਦਾ ਕਿ ਸਹੀ ਮਾਇਨਿਆਂ ਦੇ ਵਿੱਚ ਲਾਇਬ੍ਰੇਰੀਆਂ ਬਣਨੀਆਂ ਵੀ ਸਕੂਲਾਂ 'ਚ ਚਾਹੀਦੀਆਂ ਔਰ ਸਕੂਲ ਦੇ ਬੱਚਿਆਂ ਦੇ ਕੰਮ ਆਉਣੀਆਂ ਚਾਹੀਦੀਆਂ। ਸਕੂਲ ਦੇ ਬੱਚੇ ਜਿਹੜੇ ਆ, ਜੇ ਉਸ ਲਾਇਬ੍ਰੇਰੀ 'ਚੋਂ ਪੜ੍ਹ ਕੇ ਚੰਗੀ ਐਜੂਕੇਸ਼ਨ ਲੈ ਜਾਂਦੇ ਆ ਤੇ ਆਪਣਾ ਭਵਿੱਖ ਬਣਾ ਲੈਂਦੇ ਆ, ਤੇ ਉਹ ਅੱਗੇ ਜਾ ਕੇ ਦੱਸਣਗੇ ਕਿ ਮੈਂ ਕਿੱਥੋਂ ਪੜ੍ਹ ਕੇ ਆਇਆ, ਉਸ ਸਕੂਲ ਦੀ ਲਾਇਬ੍ਰੇਰੀ ਕਿੰਨੀ ਵਧੀਆ ਸੀਗੀ। ਸੋ ਮੈਂ ਅੱਜ ਅਨਾਉਂਸ ਕੀਤਾ ਵੀ ਆਪਾਂ ਜਲਦੀ, ਕਿਉਂਕਿ ਮੈਨੂੰ ਇਹਦਾ ਐਸਟੀਮੇਟਡ ਦਾ ਨਹੀਂ ਪਤਾ ਕਿ ਕਿੰਨੇ ਪੈਸੇ ਲੱਗਣ, ਪਰ ਜਿੰਨੇ ਵੀ ਪੈਸੇ ਲੱਗਣਗੇ ਆਪਾਂ ਡਿਜੀਟਲ ਲਾਇਬ੍ਰੇਰੀ ਜਿਹੜੀ ਆ, ਜਿਹੜੀ ਅਜਨਾਲੇ ਹਲਕੇ ਦੇ ਵਿੱਚ ਮੇਰਾ ਖਿਆਲ ਇਹੀ ਹੋਊਗੀ, ਸਭ ਤੋਂ ਵਧੀਆ ਬਣਾਵਾਂਗੇ ਆਪਾਂ। ਉਹਦੇ ਸਕੂਲ ਜਿਹੜਾ ਇਹਦਾ ਬੜਾ ਕੰਮ ਹੋਣ ਵਾਲਾ ਜੇ ਬਾਕੀ ਅਜੇ 30 ਲੱਖ 'ਤੇ ਲਾਤਾ ਆਪਾਂ, ਇਹਦਾ ਬਾਕੀ ਕੰਮ ਵੀ ਆਪਾਂ ਕਰਾਵਾਂਗੇ ਅਗਲੇ ਸਾਲ ਦੇ ਵਿੱਚ, ਕਿਉਂਕਿ ਬਾਰਡਰ ਦੇ ਉੱਤੇ ਹੀ ਸਾਡਾ ਸਕੂਲ ਹੈ ਇੱਕ। ਇਹ ਸਾਡੇ ਕਰੀਬ ਇੱਥੇ ਜ਼ਿਆਦਾ ਨਹੀਂ ਤੇ ਮੇਰੇ ਹਿਸਾਬ ਨਾਲ 25-30 ਪਿੰਡਾਂ ਦੇ ਬੱਚੇ ਜਿਹੜੇ ਆ ਪੜ੍ਹਨ ਆਉਂਦੇ। ਬਾਕੀ ਸਾਰੇ ਨਿੱਕੇ ਨਿੱਕੇ ਪ੍ਰਾਇਮਰੀ ਸਕੂਲ ਨੇ ਜਾਂ ਇੱਕ ਦੋ ਥਾਵਾਂ 'ਤੇ ਮਿਡਲ ਹੈ, ਬਾਕੀ ਸਾਰੇ ਬੱਚੇ ਵਿਚਾਰੇ ਸਾਡੀਆਂ ਧੀਆਂ ਜਿਹੜੀਆਂ ਇੱਥੇ ਪੜ੍ਹਨ ਆਉਂਦੀਆਂ। ਇੱਥੇ ਸੜਕਾਂ ਦਾ ਕਾਫੀ ਸਮੱਸਿਆ ਸੀਗੀ, ਸੜਕਾਂ ਸਾਡੀਆਂ ਮਤਲਬ ਜਿਹੜੀਆਂ ਕੱਲ੍ਹ ਪਾਸ ਹੋ ਗਈਆਂ ਅਤੇ ਸੜਕਾਂ ਵੀ ਅਸੀਂ ਨਵੇਂ ਸਾਲ ਦੇ ਵਿੱਚ ਹੁਣ ਬਣਾਉਣੀਆਂ ਸ਼ੁਰੂ ਕਰਾਂਗੇ ਮੰਡੀ ਬੋਰਡ ਦੇ ਥਰੂ। ਕੋਈ ਲਿੰਕ ਰੋਡ ਜਿਹੜੀ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਆਉਂਦੀ ਆ, ਸਭ A1 ਜਿਹੜੀਆਂ ਬਣਾ ਦਾਂਗੇ, ਸੜਕਾਂ ਦਾ ਜਾਲ ਜਿਹੜਾ ਵਿਛ ਜੂਗਾ। ਸੋ ਇਸ ਸਕੂਲ ਨੂੰ ਚੰਗਾ ਬਣਾਉਣਾ ਮੇਰਾ ਅਗਲਾ ਪ੍ਰੋਜੈਕਟ, ਇੱਦਾਂ ਦਾ ਸਕੂਲ ਬਣੇ ਕਿ ਇਹਨੂੰ ਲੋਕ ਵੇਖਣ ਆਇਆ ਕਰਨ।
ਧਾਲੀਵਾਲ ਸਾਹਿਬ, ਕਿਸਾਨਾਂ ਦੀਆਂ ਮੰਗਾਂ ਕਾਫੀ ਪੈਂਡਿੰਗ ਪਈਆਂ ਤੇ ਫਿਰ 6 ਦਸੰਬਰ ਨੂੰ ਕੂਚ ਕਰਨ ਦਾ ਐਲਾਨ ਕੀਤਾ ਗਿਆ, ਕਿਵੇਂ ਦੇਖਦੇ ਜੋ ਸਰ ਕੇਂਦਰ ਸਰਕਾਰ ਦੀ ਰਣਨੀਤੀ?
ਨਹੀਂ, ਮੇਰਾ ਖਿਆਲ ਹੈ ਕਿ ਜਿਹੜਾ ਸੈਂਟਰ ਗੌਰਮੈਂਟ ਹੈ, ਉਹਨਾਂ ਨੇ, ਮੈਂ ਸਟੇਟਮੈਂਟ ਪੜ੍ਹੀ ਉਹਨਾਂ ਦੀ, ਉਹ MSP 'ਤੇ ਦੁਬਾਰਾ ਕਹਿੰਦੇ ਕਿ ਅਸੀਂ ਜਾਣਾ ਚਾਹੁੰਦੇ ਹਾਂ 6 ਦਸੰਬਰ 'ਤੇ। MSP ਦੇ ਉੱਤੇ ਸੈਂਟਰ ਗੌਰਮੈਂਟ ਦਾ ਰਵੱਈਆ ਜਿਹੜਾ ਉਹ ਬਿਲਕੁਲ ਠੀਕ ਨਹੀਂ ਗਾ, ਨਾ ਉਹਨਾਂ ਨੇ ਗੰਭੀਰ ਹੀ ਲਿਆ। ਜਦੋਂ ਕਿਸਾਨ ਆਪਣਾ ਅੰਦੋਲਨ ਦਿੱਲੀ ਤੋਂ ਖਤਮ ਕਰਕੇ ਆਏ ਸੀਗੇ, ਉਦੋਂ ਸੈਂਟਰ ਸਰਕਾਰ ਨੇ ਭਰੋਸਾ ਦਵਾਇਆ ਸੀਗਾ ਕਿ ਅਸੀਂ MSP ਦੇ ਉੱਤੇ ਕੰਮ ਕਰਾਂਗੇ। MSP 'ਤੇ ਉਹਨਾਂ ਨੇ ਕੰਮ ਨਹੀਂ ਕੀਤਾ। ਉਹ ਜਿਹੜੇ MSP ਤੋਂ ਬਿਨਾਂ ਜਿੰਨਾ ਚਿਰ ਤੱਕ MSP Punjab 'ਚ ਲਾਗੂ ਨਹੀਂ ਹੁੰਦੀ, ਪੰਜਾਬ 'ਚ ਕੀ ਦੇਸ਼ 'ਚ ਲਾਗੂ ਹੋਣੀ ਚਾਹੀਦੀ, ਜਿੰਨਾ ਚਿਰ ਤੱਕ ਉਹ ਨਹੀਂ ਲਾਗੂ ਹੁੰਦੀ ਉਨਾ ਚਿਰ ਤੱਕ ਭਾਰਤ ਦਾ ਕਿਸਾਨ ਜਿਹੜਾ ਉਹ ਨਾ ਤਾਂ ਮਤਲਬ ਸੌਖਾ ਹੀ ਹੋ ਸਕਦਾ ਅਤੇ ਨਾ ਉਹ ਜ਼ਿਆਦਾ ਅਮੀਰ ਹੀ ਬਣ ਸਕਦਾ। ਇਸ ਕਰਕੇ ਉਹਨਾਂ ਦੀ ਜਿਹੜੀ ਮੰਗ ਹੈ, ਮੈਂ ਤਾਂ ਮਤਲਬ ਕੇਂਦਰ ਸਰਕਾਰ ਨੂੰ, ਵਾਜਪਾਈ ਸਰਕਾਰ ਨੂੰ ਇਹ ਅਪੀਲ ਕਰੂੰਗਾ ਕਿ ਕਿਸਾਨਾਂ ਦੀ ਜਿਹੜੀ ਇਹ ਮੰਗ ਹੈ, ਇਹਨੂੰ ਹਮਦਰਦੀ ਦੇ ਨਾਲ ਵਿਚਾਰਿਆ ਜਾਵੇ ਤੇ ਇਹਨੂੰ ਲਾਗੂ ਕੀਤਾ ਜਾਵੇ।
ਪਿਛਲੇ ਸਮੇਂ ਜਦੋਂ ਕਿਸਾਨ ਚੱਲੇ ਸੀ, ਕਾਫੀ ਗੋਲੀਬਾਰੀ ਵੀ ਹੋਈ ਸੀ, ਹਰਿਆਣਾ ਸਰਕਾਰ ਨੇ ਕਾਫੀ ਤਸ਼ੱਦਦ ਵੀ ਕੀਤਾ ਸੀ ਕਿਸਾਨਾਂ ਤੇ।
ਨਹੀਂ ਨਹੀਂ, ਇਹ ਗਲਤ ਹੈ। ਇਹ ਤੇ ਉਦੋਂ ਵੀ ਕਿਹਾ ਸੀਗਾ, ਮੈਂ ਉਦੋਂ ਦੋ ਤਿੰਨ ਮੀਟਿੰਗਾਂ 'ਚ ਗਿਆ ਸੀ ਜਿੱਥੇ ਕੇਂਦਰੀ ਵਜ਼ੀਰ ਆਏ ਸੀਗੇ। ਮੈਂ ਕਿਹਾ ਇਹ ਗੱਲ ਗਲਤ ਹੈ, ਦਿੱਲੀ ਜਾਣਾ, ਦਿੱਲੀ ਸਾਡੀ ਰਾਜਧਾਨੀ ਆ, ਰਸਤੇ ਖੁੱਲ੍ਹਣੇ ਚਾਹੀਦੇ ਆ ਸਾਰੇ। ਇਹ ਗੱਲ ਗਲਤ ਹੈ ਬਹੁਤ।
ਆਪ ਸਰਕਾਰ ਕਿਸਾਨਾਂ ਦੇ ਨਾਲ
ਹਰ ਬੰਦੇ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਆ, ਡੈਮੋਕ੍ਰੇਸੀ ਹੈ ਦੇਸ਼ ਦੇ ਵਿੱਚ। ਠੀਕ ਹੈ, ਕਿਸਾਨ ਦਿੱਲੀ ਜਾ ਕੇ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ ਆ ਤਾਂ ਉਹਨਾਂ ਦੇ ਰਸਤੇ ਖੋਲ੍ਹਣੇ ਚਾਹੀਦੇ ਹਰਿਆਣਾ ਸਰਕਾਰ ਨੂੰ।
ਮਾਨ ਸਰਕਾਰ ਕਿਸਾਨਾਂ ਦੇ ਨਾਲ ਹੈ ਬਿਲਕੁਲ।
ਨਹੀਂ ਤੇ ਅਸੀਂ ਤੇ ਆਪ ਕਿਸਾਨ ਹੈ ਯਾਰ, ਨਾਲ ਕੀ, ਅਸੀਂ ਤਾਂ ਹਮੇਸ਼ਾ ਹੀ ਨਾਲ ਆ। ਅਸੀਂ ਤਾਂ ਆਪ ਛੋਟੇ ਕਿਸਾਨ ਆ। ਅਸੀਂ ਤਾਂ ਕਹਿੰਦੇ ਹਾਂ ਰਸਤਾ ਖੋਲ੍ਹੋ, ਕੋਈ ਵੀ ਬੰਦਾ, ਇਕੱਲੇ ਕਿਸਾਨ ਨਹੀਂ, ਕੱਲ੍ਹ ਨੂੰ ਕੋਈ ਹੋਰ ਵੀ ਵਰਗ ਜਿਹੜਾ ਜੇ ਦਿੱਲੀ ਜਾ ਕੇ, ਦਿੱਲੀ ਸਾਡੀ ਰਾਜਧਾਨੀ ਹੈ ਯਾਰ, ਉੱਥੇ ਸਾਡਾ ਪ੍ਰਧਾਨ ਮੰਤਰੀ ਬਹਿੰਦਾ, ਸਾਡਾ ਰਾਸ਼ਟਰਪਤੀ ਬਹਿੰਦਾ, ਸਾਡਾ ਹੋਮ ਮੰਤਰੀ ਬਹਿੰਦਾ, ਸਾਡਾ ਡਿਫੈਂਸ ਮਿਨਿਸਟਰ ਬਹਿੰਦੇ ਆ। ਕੋਈ ਵੀ ਮਸਲਾ ਜਿਹੜਾ ਦੇਸ਼ ਦੀ ਰਾਜਧਾਨੀ ਨਾਲ ਸੰਬੰਧਿਤ ਹੈ ਤੇ ਅਸੀਂ ਦਿੱਲੀ ਜਾਣਾ, ਹੋਰ ਕਿੱਥੇ ਜਾਣਾ ਅਸੀਂ? ਇਹ ਕਰਕੇ ਮੈਂ ਤੇ ਮਤਲਬ ਬਿਲਕੁਲ ਹਰਿਆਣਾ ਸਰਕਾਰ ਦੇ ਵਿਰੁੱਧ ਆ ਕਿ ਕਿਸਾਨਾਂ ਲਈ ਅੰਦੋਲਨ ਕਰਨ ਵਾਸਤੇ ਉਹਨਾਂ ਦਾ ਰਸਤਾ ਜਿਹੜਾ ਖੁੱਲ੍ਹ।
ਮੈਂ ਤਾਂ ਚੁਟਕਲਾ।